ਸਮਾਣਾ ਸ਼ਹਿਰ 'ਤੇ ਜਿਹੜਾ ਬੱਸ ਸਟੈਂਡ ਰੋਡ ਤੇ ਪੰਜਾਬ ਨੈਸ਼ਨਲ ਬੈਂਕ ਦਾ ATM ਹੈ, ਇਸ ATM ਦੇ ਵਿੱਚ 2-3 ਦਿਨ ਪਹਿਲਾਂ ਇੱਕ ਵਿਅਕਤੀ ਹਰਦੀਪ ਸਿੰਘ, ਭਿੰਡਰ ਕਲੋਨੀ ਵਾਸੀ ਸਮਾਣਾ ਦਾ, ਆਪਣੇ ਪੈਸੇ ਕਢਾਉਣ ਲਈ ਆਇਆ। ਉਹਨੇ ਦੋ ਵਾਰ ਪੈਸੇ ਕਢਾਏ, ਲੇਕਿਨ ਇਸ ATM ਦੇ ਵਿੱਚ ਜਿਸ ਟਾਈਮ ਉਹ ਪੈਸੇ ਕਢਾ ਰਿਹਾ ਥਾ, ਤਿੰਨ ਚਾਰ ਵਿਅਕਤੀ ਔਰ ਖੜ੍ਹੇ ਸੀ। ਉਨ ਵਿਅਕਤੀਆਂ ਨੇ ਉਸ ਨੂੰ ਕਿਹਾ, "ਤੁਸੀਂ ਆਪਣੇ ਜੇਬ ਮੇਂ ਪੈਸੇ ਧਿਆਨ ਰੱਖੋ।" ਉਸਕੇ ਬਾਅਦ ਉਸਕਾ ATM ਬਦਲ ਕੇ ਉਹਦੇ ਕਰੀਬ 1.75 ਲੱਖ ਰੁਪਏ ਕੇ ਆਸ-ਪਾਸ ਜਿਹੜੇ ਕੱਢ ਲਿੱਤੇ ਗਏ ਹੈ, ਜਿਸ ਦੀ ਸ਼ਿਕਾਇਤ ਸਿਟੀ ਪੁਲਿਸ ਸਮਾਣਾ ਨੂੰ ਕੀਤੀ ਗਈ ਹੈ। ਔਰ ਇਸ ਮਾਮਲੇ ਦੇ ਵਿੱਚ ਉਸਕੇ ਇੰਨੇ ਪੈਸੇ ਨਿਕਲ ਜਾਣੇ ਇੱਕ ਭੋਲੇ ਭਾਲੇ ਵਿਅਕਤੀ ਦੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ATM ਦੇ ਵਿੱਚ ਪੈਸੇ ਕਢਾਉਂਦੇ ਸਮੇਂ ਸਿਰਫ ਪੈਸੇ ਕਢਾਉਣ ਵਾਲਾ ਹੀ ਕਸਟਮਰ ਹੋਣਾ ਚਾਹੀਦਾ ਹੈ। ਦੋ ਜਾਂ ਤਿੰਨ ਬੰਦੇ, ਦੂਸਰਾ ਬੰਦਾ ATM ਦੇ ਕੈਬਿਨ ਦੇ ਅੰਦਰ ਨਹੀਂ ਹੋਣਾ ਚਾਹੀਦਾ, ਕਿਉਂਕਿ ਦੂਜਾ ਵਿਅਕਤੀ ਖੜ੍ਹਾ ਹੋਗਾ, ਤੁਹਾਡਾ ਪਾਸਵਰਡ ਦੇਖ ਲਏਗਾ, ਤੁਹਾਡੇ ਨਾਲ ਧੋਖਾਧੜੀ ਜਿਸ ਤਰ੍ਹਾਂ ਪਿੰਡ ਕਲੋਨੀ ਕੇ ਹਰਦੀਪ ਸਿੰਘ ਨਾਲ ਹੋਈ ਹੈ, ਇਸ ਤਰ੍ਹਾਂ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ। ਇਸ ਲਈ ਸੁਚੇਤ ਰਹਿਣ ਦੀ ਲੋੜ ਹੈ।
ਪੰਜਾਬ ਨੈਸ਼ਨਲ ਚ ਗਏ ਹਾਂ ਜੀ।
ਪੰਜਾਬ ਬੈਂਕ। ਹਾਂ, ਕਿੰਨੇ ਤਰੀਕ ਦੀ ਘਟਨਾ ਹੈ?
ਇਹ 24 ਤਰੀਕ ਦੀ ਹੈ ਜੀ, 12:45 ਵਜੇ।
ਤੇ ਕਿੰਨੇ ਪੈਸੇ ਕਢਾਏ ਤੁਸੀਂ?
ਮੈਂ 25,000 ਰੁਪਇਆ ਕਢਾਇਆ ਜੀ।
ਤੇ ਉਸ ਟਾਈਮ ਕੀ ਹੋਇਆ ਤੁਹਾਡੇ ਨਾਲ ਉਸਕੇ ਬਾਅਦ?
ਉਹਦੇ ਨਾਲ ਮੇਰੇ ਇਹ ਹੋ ਗਿਆ ਜੀ, ਕਦੋਂ 25,000 ਦੀ ਮੈਂ 10-10 ਹਜ਼ਾਰ ਦੀ ਐਂਟਰੀ ਕੀਤੀ ਹੈ ਜੀ, ਇੱਕ 15, ਇੱਕ 5 ਦੀ ਕੀਤੀ, ਇੱਕ 10 ਦੀ ਕੀਤੀ। ਫੇਰ ਉਹ ਕਦੋਂ ਐਂਟਰੀ ਕਰੀ, ਅਖੀਰਲੀ ਐਂਟਰੀ ਕਰੀ, ਉਦੋਂ ਮੇਰਾ ਉਹਨੇ ਬੰਦੇ ਨੇ ਇਹ ਕਹਿਣ ਲੱਗਿਆ, "ਤੂੰ ਜੇਬ 'ਤੇ ਹੱਥ ਰੱਖ ਲੈ, ਤੇਰੇ ਕੋਲ ਪੈਸੇ ਨਹੀਂ।" ਉਹਨੇ ਬੰਦੇ ਨੇ ਮੇਰਾ ਧਿਆਨ ਦੂਜੇ ਪਾਸੇ ਕਰਤਾ। ਉਹ ਮੈਂ ਐਵੇਂ ਵੇਖਣ ਲੱਗ ਗਿਆ, ਉਹਨੇ ATM machine ਦੇ ਵਿੱਚ ਮੇਰੇ ਵਾਲਾ ਕੱਢ ਕੇ ਨਾਲ ਦੇ ਦੂਜਾ ਤੁੰਨਤਾ। ਹਾਂਜੀ, ਉਹਨੇ ਪਹਿਲੂ ਹੱਥ 'ਚ ਬੰਦੇ ਨੇ ਫੜ ਕੇ ਰੱਖਿਆ ਸੀ ATM।
ਤੇ ਕਿੰਨੇ ਪੈਸੇ ਨਿਕਲ ਗਏ ਤੁਹਾਡੇ?
ਮੇਰਾ ਨਿਕਲ ਗਿਆ 2 ਲੱਖ ਰੁਪਈਆ ਜੀ।
ਤੇ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਕੀਤੀ ਹੋਈ ਹੈ ਜੀ।
ਤੇ ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਵਾਲੇ ਨੇ ਕੋਈ ਨਹੀਂ, ਕਰਾਂਗੇ ਕਾਰਵਾਈ ਜੀ ਅਸੀਂ।
ਨਾ ਫਿਰ ਕੀ ਕਹੇ, ਸਾਈਬਰ ਕ੍ਰਾਈਮ ਮੇਂ ਜਾਓ?
ਹਾਂਜੀ, ਉੱਥੇ ਹੀ ਦਿੱਤੀ ਹੋਈ ਦਰਖਾਸਤ ਜੀ ਅਸੀਂ।
ਤੇ ਕਿ 2 ਲੱਖ ਰੁਪਏ ਨਿਕਲ ਗਏ ਤੁਹਾਡੇ?
ਹਾਂਜੀ, 2 ਲੱਖ ਰੁਪਏ ਉਦੋਂ ਹੀ ਕਰਵਾਤਾ, ਬੱਚੀ ਗੁੜੀਆ ਨੇ ਘਰ ਬੈਠੇ ਚੰਡੀਗੜ੍ਹ ਫੋਨ ਕਰਕੇ ਉਹ ਖਾਤਾ ਬੰਦ ਕਰਵਾਤਾ ਜੀ।
ਹੁਣ ਖਾਤਾ ਬੰਦ ਕਰਾਇਆ, ਨਹੀਂ ਕਰਾਇਆ?
ਉਹਨਾਂ ਇੱਕ ਸਾਡੇ ਕੋਲ ਦਰਖਾਸਤ ਦਿੱਤੀ ਆ, ਹਰਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ, ਭਿੰਡਰ ਕਲੋਨੀ ਸਮਾਣਾ ਜੀ। ਉਹਦਾ ਨਾ ਕੋਈ ATM ਕਾਰਡ ਬਦਲ ਕੇ ਉਹਦੇ ਚੋਂ ਪੈਸੇ ਕਢਾਏ ਗਏ ਨੇ।
ਕਿੰਨੇ ਪੈਸੇ?
1,70,000 ਰੁਪਏ ਕਢਾਏ ਗਏ।
1,70,000।
ਹਾਂਜੀ।
ਕੀ ਕਾਰਵਾਈ ਚੱਲ ਰਹੀ ਤੁਹਾਡੀ?
ਉਹਦੇ ਸੰਬੰਧੀ ਅਸੀਂ ਨਾ ਇੱਕ ਤਾਂ ਕੈਮਰਿਆਂ ਦੀ ਮਦਦ ਨਾਲ ਕੋਈ ਫੋਟੋਆਂ ਲਈਆਂ ਨੇ, ਵੀਡੀਓ ਵਗੈਰਾ, ਤੇ ਅਸੀਂ ਉਹਨਾਂ ਨੂੰ ਉਹਦੇ ਨਾਲ ਟਰੇਸ ਕਰਾਂਗੇ। ਟਰੇਸ ਕਰਕੇ ਕਾਰਵਾਈ ਕੀਤੀ
ਸਾਈਬਰ ਕ੍ਰਾਈਮ ਨੂੰ ਵੀ ਕੋਈ ਇਨਫੋਰਮੇਸ਼ਨ ਦੇਈ ਹੈ?
ਹਾਂ, ਇਹਦੇ ਸੰਬੰਧੀ ਸਾਈਬਰ ਕ੍ਰਾਈਮ ਨੂੰ ਦਿੱਤੀ, ਇੱਕ ਦਰਖਾਸਤ ਦੇ ਕੇ ਆਏ ਆ।
ਕੀ ਲੋਕਾਂ ਨੂੰ ਅਪੀਲ ਕਰੋਗੇ ਵੀ ATM 'ਚ ਪੈਸੇ ਕਢਾਉਂਦੇ ਬੰਦਾ ਅੰਦਰ ਹੋਣੇ ਚਾਹੀਦੇ, ਦੂਸਰੇ ਨਹੀਂ?
ਹਾਂਜੀ, ਧਿਆਨ ਰੱਖਣਾ ਚਾਹੀਦਾ। ਉਹ ਇਹਨਾਂ ਦਾ ਵੀਡੀਓ ਨਾਲ ਇਹ ਪਤਾ ਲੱਗਦਾ ਵੀ ਇਹ ਨਾ ਕੈਮਰੇ ਦੇ ਕੋਲ, ਉਹਦੇ ATM ਦੇ ਕੋਲ ਜਾ ਕੇ ਨਾ ਕਾਰਡ ਬਦਲ ਲੈਂਦੇ ਆ। ਜਿਹੜੇ ਕੋਈ ਆਮ ਨਾਰਮਲ ਬੰਦੇ ਹੁੰਦੇ ਨੇ, ਉਹਨਾਂ ਤੋਂ ਕਾਰਡ ਬਦਲ ਕੇ ਉਹਦਾ ਕਾਰਡ ਆਪ ਲੈ ਜਾਂਦੇ ਨੇ, ਉਹਨੂੰ ਡੁਪਲੀਕੇਟ ਫੜਾ ਜਾਂਦੇ ਆ।
ਠੀਕ।
ਹਾਂਜੀ।
ਉਹ ਬੰਦਾ ਅੰਦਰ ਨਹੀਂ ਹੋਣਾ ਚਾਹੀਦਾ ਕੋਈ ਵੀ?
ਅੰਦਰ ਨਹੀਂ ਹੋਣਾ ਚਾਹੀਦਾ। ਜੇ ਕਢਾਉਣੇ ਆ, ਆਪਦਾ ਵੱਖਰੇ ਤੌਰ ਤੇ ਇਕੱਲੇ ਕਢਾਓ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.